ਕਿ ਗੋਲੀ ਵੀ ਹੋ ਸਕਦੀ ਹੈ ਜਿਹੜੇ ਜੋ ਆਪ ਹੀ।
ਦਾੜ੍ਹੀਆਂ ਤੇ ਰੱਖੀਆਂ ਹੁੰਦੀਆਂ ਨੇ, ਪਰ ਮਨੋਂ
ਤੁਹਾਡੇ ਕੋਲ ਇੰਨੀ ਸਟਰੈਂਥ ਹੋਵੇ ਕਿ ਜੇ ਤੁਸੀਂ ਬੈਕ ਵੀ ਗੱਲ ਰੀਜਨਲ ਉਹ ਹੋਣੀ ਚਾਹੀਦੀ ਹੈ ਜਿਹੜੀ ਪੂਰੀ ਹੋ ਜਾਣੀ ਚਾਹੀਦੀ।
ਪ੍ਰੋਟੋਕਾਲ ਦੇ ਅਧੀਨ ਉਹਨੂੰ ਸਿਕਿਉਰਿਟੀ ਦੇਣੀ ਹੀ ਪੈਣੀ। ਕਾਂਗਰਸ ਨੇ ਮੈਂ ਬੰਬ ਮਾਰ ਕੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ।
ਕਿਤੇ ਨਾ ਕਿਤੇ ਤਾਂ ਇੰਡੀਆ ਦਾ ਸਮਝੌਤਾ।
ਤੇ ਵੋਟ ਪਾਏ ਨਾ ਪਾਏ, ਪਰ ਅਸੀਂ ਉਹਨੂੰ ਹਰ ਇੱਕ ਨੂੰ ਇੱਕ ਹੀ ਮੰਨਾਂਗੇ।
ਬਿਲਕੁਲ।
ਫਿਰ ਤੁਸੀਂ ਕਿਉਂ ਨਹੀਂ ਮੰਨ ਰਹੇ? ਕਰਦੇ ਆ ਤੇ ਅੱਗੇ ਤੁਹਾਡੇ ਫਿਰ ਕਾਂਗਰਸ ਵਾਲੀ ਭਾਈ।
ਢਿੱਲੋਂ ਸਾਹਿਬ, ਜਿਹੜੇ ਸਾਬਕਾ ਸੈਨਿਕਾਂ ਦੇ ਮੁੱਦੇ ਨੇ, ਕੀ ਉਹ ਲਗ- ਲੋਕ ਸਭਾ ਦੇ ਵਿੱਚ ਦਲਜੀਤ ਸਿੰਘ
ਦੇਖੋ ਜੀ, ਗੱਲ ਇਹ ਆ, ਸਾਬਕਾ ਫੌਜੀਆਂ ਦੇ ਸਾਰੇ ਮੁੱਦੇ ਬੜੇ ਹੀ ਜ਼ਰੂਰੀ ਨੇ ਤੇ ਬੜੇ ਵਾਜਬ ਨੇ, ਔਰ ਮੈਂ ਸਮਝਾਂਗਾ, ਵੇਖੋ ਸੱਚੀ ਗੱਲ ਆ ਕਿ ਸਰਕਾਰਾਂ ਇਗਨੋਰ ਕਰ ਦਿੰਦੀਆਂ। ਜਿਹੜੀ ਅੱਗੇ ਵਨ ਰੈਂਕ ਵਨ ਪੈਨਸ਼ਨ ਇਹਨਾਂ ਰੌਲਾ ਪਾ ਤਾਂ ਅਸੀਂ ਲਾਗੂ ਕਰਤੀ ਆ, ਜਦੋਂ ਉਹਨੂੰ ਗੰਭੀਰਤਾ ਨਾਲ ਵੇਖਿਆ ਤਾਂ ਉਹਦੇ ਵਿੱਚ ਹੈ ਹੀ ਕੱਖ ਨਹੀਂ। ਬਟ ਕਿਉਂਕਿ ਉਹਨੂੰ ਲਾਗੂ ਕਰਨ ਵਾਸਤੇ ਜਿਹੜੇ ਗਰਾਊਂਡ ਵਾਲੇ ਜਿਹੜੇ ਸਾਡੇ ਸੈਨਿਕ ਸੀ, ਸੋਲਜਰ ਸੀ, ਉਹਨਾਂ ਦੀ ਕਿਸੇ ਦੀ ਰਾਏ ਨਹੀਂ ਲਈ ਗਈ। ਇਹ ਜਿਹੜੇ ਵੱਡੇ ਸੀ ਆਫੀਸਰ ਲੈਵਲ ਦੇ ਉੱਤੇ, ਉਹਨਾਂ ਨੇ ਆਪਣੇ ਮੈਥਡ ਦੇ ਨਾਲ ਆਪਣੇ ਆਪ ਨੂੰ ਵੱਧ ਬੈਨੀਫਿਟ ਦੇ ਕੇ ਜਿਹੜੇ ਲੜ ਕੇ ਸ਼ਹੀਦੀਆਂ ਦੇਣ ਵਾਲੇ ਸੈਨਿਕ ਨੇ, ਉਹਨਾਂ ਨੂੰ ਇਗਨੋਰ ਕਰ ਦਿੱਤਾ। ਉਹ ਬੜਾ ਵਾਜਬ ਮੁੱਦਾ ਆ। ਅੱਗੇ ਵੀ ਸਾਡੀ ਪਾਰਟੀ ਨੇ ਦੋ ਤਿੰਨ ਵਾਰ ਉਠਾਇਆ, ਬੀਬਾ ਹਰਸਿਮਰਤ ਨੇ ਵੀ ਉਠਾਇਆ ਸੀ ਮੁੱਦਾ, ਅਸੈਂਬਲੀ ਵਿੱਚ ਵੀ ਉਠਾਉਂਦੇ ਰਹੇ ਆ।
ਹਿੱਸਾ ਰਹੀ ਆ ਸੈਂਟਰ ਦੀ ਗਵਰਨਮੈਂਟ?
ਥੋੜਾ ਚਿਰ ਹੀ ਰਹੀ ਆ। ਉਹ ਗੱਲ ਇਹ ਆ ਵੀ ਜਿਹੜਾ ਹਿੱਸਾ ਨਾ ਮਾਤਰ ਹੁੰਦਾ ਨਾ ਆਟੇ 'ਚ ਲੂਣ, ਉਹ ਕੋਈ ਬਹੁਤਾ ਸੁਣਿਆ ਨਹੀਂ ਜਾਂਦਾ, ਇਹ ਲਾਲਾ ਲਾਲਾ ਹੋ ਜਾਂਦੀ ਆ। ਬਟ ਇਹ ਹੁੰਦੀ ਆ ਵੀ ਜਦੋਂ ਡਿਪੈਂਡ ਕਰਦੀ ਹੋਵੇ ਨਾ, ਤੁਹਾਡੇ ਕੋਲ ਇੰਨੀ ਸਟਰੈਂਥ ਹੋਵੇ ਕਿ ਜੇ ਤੁਸੀਂ ਬੈਕ ਮਾਰੋ ਤੇ ਗੌਰਮੈਂਟ ਡਿੱਗ ਪਵੇ, ਫਿਰ ਗੌਰਮੈਂਟ ਨੂੰ ਡਰ ਹੁੰਦਾ, ਜਿਹਦੇ ਨਾਲ ਹੁਣ ਚਾਰ ਉਹ ਪਿੱਛੇ ਛਟਾਲੇ ਦੇ ਹਟ ਕੇ ਚਲੇ ਗਏ, ਉਹਦਾ ਫਰਕ ਕੋਈ ਨਹੀਂ ਪੈਂਦਾ।
ਫਿਰ ਇਹ ਜਿਹੜਾ ਢ- ਢਿੱਲੋਂ ਸਾਹਿਬ, ਜਿਹੜੀਆਂ ਵਜ਼ੀਰੀਆਂ ਦਿੱਤੀਆਂ, ਉਹ ਸਿਰਫ ਪੰਜਾਬ ਦੇ ਵਿੱਚ ਲੋਕਾਂ ਨੂੰ ਵੋਟਾਂ ਵਾਸਤੇ ਦਿੱਤੀਆਂ ਗਈਆਂ?
ਵੇਖੋ ਹੋਰ ਕੀ ਆ, ਸੱਚੀ ਗੱਲ ਤੇ ਇਹੋ ਹੀ ਆ ਨਾ ਵੀ ਸਰਕਾਰਾਂ ਬਣਾਉਣ ਵਾਸਤੇ ਇਹ ਲੋਕਾਂ ਨੂੰ ਲਾਰੇ ਲੱਪੇ ਲਾ ਜਾਂਦੇ ਆ ਰਾਜਨੀਤਿਕ ਲੋਕ, ਜਿਨ੍ਹਾਂ ਬੰਦਿਆਂ ਨੂੰ ਇਹ ਹੁੰਦਾ ਵੀ ਆਪਾਂ ਆਪਣਾ ਕੰਮ ਸਾਰ ਲਈਏ, ਵੋਟਾਂ ਲੈ ਲਈਏ। ਮੈਂ ਇਹਨਾਂ ਗੱਲਾਂ ਦੇ ਜਾਤੀ ਤੌਰ ਤੇ ਖਿਲਾਫ। ਮੈਂ ਚਾਹੁੰਦਾ ਆ ਵੀ ਗੱਲ ਰੀਜਨਲ ਉਹ ਹੋਣੀ ਚਾਹੀਦੀ ਹੈ ਜਿਹੜੀ ਪੂਰੀ ਹੋ ਜਾਣੀ ਚਾਹੀਦੀ ਹੈ। ਘੱਟ ਗੱਲ ਕਰ ਲਓ ਪਰ ਪੂਰੀ ਕਰੋ, ਮੈਂ ਇਸ ਗੱਲ ਦਾ ਹਾਮੀ ਹਾਂ।
ਠੀਕ ਹੈ, ਧੰਨਵਾਦ ਢਿੱਲੋਂ ਸਾਹਿਬ ਤੁਹਾਡਾ ਬਹੁਤ ਬਹੁਤ। ਮੰਨਿਆ ਕਿ ਤੁਹਾਡੀ ਸੈਂਟਰ 'ਚ ਗਵਰਨਮੈਂਟ ਨਹੀਂ ਗਈ, ਐਕਸ ਸਰਵਿਸਮੈਨਾਂ ਦੇ ਮੁੱਦੇ ਤੁਸੀਂ ਕਦੋਂ ਦੇ ਲੋਕ ਸਭਾ ਜਾ ਕੇ?
ਵੇਖੋ ਜੀ, ਅ, ਸੈਂਟਰ 'ਚ ਸਾਡੀ ਗਵਰਨਮੈਂਟ ਨਹੀਂ ਹੈ, ਲੇਕਿਨ ਪੰਜਾਬ ਅਗਰ ਤੇਰਾਂ ਜ਼ੀਰੋ ਭਗਵੰਤ ਮਾਨ ਦਾ ਨਾਅਰਾ ਕਾਮਯਾਬ ਹੋ ਜਾਂਦਾ ਤੇ ਅਸੀਂ ਵਕਤ ਪਾ ਦਾਂਗੇ ਸੈਂਟਰ ਗਵਰਨਮੈਂਟ ਨੂੰ। ਅੱਗੇ ਇਕੱਲਾ ਭਗਵੰਤ ਮਾਨ ਜੀ ਸੀ ਤੇ ਉਹਨਾਂ ਨੇ ਸਾਰਿਆਂ ਨੂੰ ਕਿੱਕਲੀ ਪਾਈ ਸੀ, ਇਹ ਤਾਂ ਤੇਰਾਂ ਬਣ ਕੇ ਚੱਲ ਗਏ ਤੇ ਇਹ ਤਾਂ ਵਕਤ ਪਾ ਦੇਣਗੇ। ਹਾਂ, ਵਨ ਰੈਂਕ ਵਨ ਪੈਨਸ਼ਨ ਲਈ ਭਗਵੰਤ ਮਾਨ ਖੁਦ ਸੰਜੀਦਾ ਨੇ ਵੀ ਇੱਕ ਬੰਦਾ, ਇੱਕ ਸਿਪਾਹੀ ਦੇਸ਼ ਲਈ ਆਪਣੀ ਜਾਨ ਦਿੰਦਾ। ਵੇਖੋ ਭਗਵੰਤ ਮਾਨ ਦੀ ਸੋਚ ਹੀ ਫੌਜੀਆਂ ਪ੍ਰਤੀ ਕਿੱਡੀ ਵਧੀਆ ਕਿ ਆਉਂਦਿਆਂ ਸਾਰ ਦਿੱਲੀ 'ਚ ਪਹਿਲਾਂ ਅੰਦੋਲਨ ਕੇਜ- ਕੇਜਰੀਵਾਲ ਸਾਹਿਬ ਨੇ ਇੱਕ ਕਰੋੜ ਰੁਪਏ ਦੀ ਰਾਸ਼ੀ ਕੀਤੀ। ਪੰਜਾਬ 'ਚ ਪਹਿਲਾ ਮੁੱਦਾ ਹੀ ਇਹਦੇ 'ਚ ਹੋਇਆ ਕਿ ਉਹਨਾਂ ਆਉਂਦਿਆਂ ਹੀ ਇੱਕ ਕਰੋੜ ਰੁਪਇਆ ਸ਼ੁਰੂ ਕਰਤਾ। ਰਹਿ ਗਈ ਵਨ ਰੈਂਕ ਵਨ ਪੈਨਸ਼ਨ ਦਾ ਕੁਐਸਚਨ ਕੀਤਾ ਤੁਸੀਂ, ਇਹਦੇ 'ਚ ਭਗਵੰਤ ਮਾਨ ਨੇ ਡਿਬੇਟ ਵੀ ਕੀਤੀ ਆ। ਉਹਨਾਂ ਨੇ ਉਹਨਾਂ ਦੀਆਂ ਤੁਸੀਂ ਬਾਈਟਸ ਪੜ੍ਹ ਲਿਓ ਵੀ ਉਹਨਾਂ ਨੇ ਕਿਹਾ ਵੀ ਫੌਜੀ ਅਗਰ ਸਿਪਾਹੀ ਦੀ ਉਨੀ ਪਾਵਰ ਆ ਤੇ ਅਫਸਰ ਦੀ ਵੀ ਉਨੀ ਪਾਵਰ ਆ। ਜੇ ਅਫਸਰ ਪਿੱਛੋਂ ਆਰਡਰ ਦਿੰਦਾ ਤੇ ਸਿਪਾਹੀ ਜਾ ਕੇ ਅੱਗੇ ਲੜਦਾ, ਇਹ ਬਰਾਬਰ ਦਾ ਹੱਕ ਹੋਣਾ ਚਾਹੀਦਾ। ਤੇ ਮੇਰੇ ਹਿਸਾਬ ਨਾਲ ਇਹ ਮੁੱਦਾ ਜਿਹੜਾ ਹੱਲ ਕਰਾਉਣਗੇ ਮਾਨ ਸਾਹਿਬ।
ਫੌਜ ਬਾਜਵਾ ਸਾਹਿਬ, ਇੱਕ ਮੁੱਦਾ ਭਖਦਾ ਰਹਿੰਦਾ ਵੀ ਜਦੋਂ ਮਾਨ ਸਾਹਿਬ ਲੋਕ ਸਭਾ ਦੇ ਵਿੱਚ ਬੋਲਦੇ ਸੀ ਤੇ ਉਦੋਂ ਵਕਤ ਪਾ ਦਿੰਦੇ ਸੀ, ਅੱਜ ਉਹ ਖੁਦ ਮੁੱਖ ਮੰਤਰੀ ਬਣ ਗਏ ਤੇ ਅੱਜ ਉਹ ਬਹੁਤੀਆਂ ਗੱਲਾਂ ਦੇ ਵਿੱਚ ਲਾ ਲਓ ਤੁਸੀਂ ਆਪਣੇ ਸਿਕਿਉਰਿਟੀ ਦੇ ਵਿੱਚ ਹੀ ਲਾ ਲਓ, ਕਿਤੇ ਨਾ ਕਿਤੇ ਉਹ ਫਰਕ ਪੈ ਗਿਆ।
ਦੇਖੋ, ਉਹ ਫਰਕ ਨਹੀਂ ਪਿਆ। ਇੱਕ ਮੰਨ ਲਓ ਤੁਸੀਂ ਇੱਕ ਫੌਜੀ ਆ, ਇੱਕ ਜਰਨਲ ਆ, ਇੱਕ ਪ੍ਰੋਟੋਕਾਲ ਆ, ਪ੍ਰੋਟੋਕਾਲ ਦੇ ਅਧੀਨ ਉਹਨੂੰ ਸਿਕਿਉਰਿਟੀ ਦੇਣੀ ਹੀ ਪੈਣੀ ਆ। ਉਹਦਾ ਕਾਰਨ ਹੈ ਵੀ ਜੇ ਉਹ ਸਿਕਿਉਰਿਟੀ ਨਹੀਂ ਲੈਂਦਾ, ਜੇ ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਂਦੀ ਆ ਤੇ ਉਹ ਜਿਹੜੇ ਪ੍ਰੋਟੋਕਾਲ ਚ ਆਉਂਦੇ ਆ ਉਹਨਾਂ ਤੇ ਜ਼ਿੰਮੇਵਾਰੀ ਪੈ ਜਾਂਦੀ ਆ। ਇਸ ਵਜ੍ਹਾ ਕਰਕੇ ਉਹਨੂੰ ਦੇਣੀ। ਵੇਖੋ, ਬਾਕੀ
ਲੋਕਾਂ ਨੂੰ ਲੋਕਾਂ ਨੂੰ ਲੀਡਰਾਂ ਨੂੰ ਸਵਾਲ ਕਰਨਾ ਵੀ ਮਾਨ ਸਾਹਿਬ ਨੇ ਦੱਸਿਆ ਸੀਗਾ, ਪਰ ਹੁਣ ਖੁਦ ਮਾਨ ਸਾਹਿਬ ਕਿਉਂ ਭੱਜ ਜਾਂਦੇ ਆ?
ਬਿਲਕੁਲ ਸਹੀ ਗੱਲ ਹੈ। ਔਰ ਨਹੀਂ ਨਹੀਂ ਭਾਈ ਦੇ ਮਾਨ ਸਾਹਿਬ, ਮਾਨ ਸਾਹਿਬ ਤਾਂ ਕੁਐਸਚਨ ਤੁਸੀਂ ਵੇਖੋ ਜਿੰਨੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਨੇ ਜਾਂ ਹਲਕਾ ਇੰਚਾਰਜ ਨੇ, ਅਗਰ ਅੱਜ ਅਗਰ ਸਾਨੂੰ ਸਮਝ ਆਈ ਹੈ ਦੋ ਸਾਲ ਦੇ ਵਿੱਚ, ਅੱਜ ਇੱਥੇ ਮੇਰੇ ਸਾਥੀ ਜਿੰਨੇ ਬੈਠੇ ਸਟੇਜ ਦੇ ਉੱਤੇ ਕਹਿ ਰਹੇ ਤਰਤਾਲੀ ਹਜ਼ਾਰ ਨੌਕਰੀ ਨਹੀਂ ਦਿੱਤੀ, ਮੈਂ ਗਾਰੰਟੀ ਦਿੰਦਾ ਤਰਤਾਲੀ ਹਜ਼ਾਰ ਨੌਕਰੀ ਸਰਕਾਰੀ ਦਿੱਤੀ। ਪਹਿਲੇ ਇੰਨੇ ਮਾਸਟਰ ਟੈਂਕੀਆਂ ਤੇ ਚੜ੍ਹਦੇ ਸੀ, ਹੁਣ ਕਿਉਂ ਨਹੀਂ ਚੜ੍ਹਦੇ? ਕਿੱਥੇ ਗਏ ਉਹ? ਪੱਕੇ ਕੀਤੇ ਤੇ ਤਾਂ ਹੀ ਚੁੱਪ ਬੈਠੇ ਆ। ਵੇਖੋ ਇਹ ਇਹ ਇੱਕ ਵੇਖੋ ਦੋ ਇੱਕ ਸੱਤਰ ਸਾਲ ਦਾ ਗੰਦ ਤੁਸੀਂ ਕਹੋ ਦੋ ਸਾਲਾਂ 'ਚ ਸਾਫ਼ ਹੋ ਜੇ। ਵੇਖੋ ਨਸ਼ਾ ਕਿੰਨੇ ਲਿਆਂਦਾ ਪੰਜਾਬ 'ਚ? ਦੂਜੀਆਂ ਸਰਕਾਰਾਂ ਆਈਆਂ ਨਾ, ਭਗਵੰਤ ਮਾਨ ਤਾਂ ਨਹੀਂ ਲੈ ਗਿਆ, ਪਰ ਉਹ ਹੁਣ ਘਰ ਘਰ ਜਿਹੜੀ ਚੀਜ਼ ਵੜ ਵੜ ਗਈ ਆ, ਉਹਨੂੰ ਸਾਫ਼ ਕਰਨ ਨੂੰ ਕੁਛ ਸਮਾਂ ਲੱਗੇਗਾ। ਵੇਖੋ ਨਸ਼ਾ ਨਾ ਤਾਂ ਸਰਕਾਰ ਸਾਫ਼ ਕਰਾ ਸਕਦੀ ਜੇ, ਨਸ਼ਾ ਸਾਨੂੰ ਆਪ ਜਾਗਰੂਕ ਹੋਣਾ ਪੈਣਾ। ਸਾਨੂੰ ਜੇ ਅਸੀਂ ਸਾਡਾ ਕੋਈ ਬੱਚਾ ਗਲਤ ਕੰਮ ਕਰਦਾ ਤਾਂ ਅਸੀਂ ਉਹ 'ਤੇ ਪਰਦੇ ਪਾਉਂਦੇ ਹਾਂ, ਸਾਨੂੰ ਪਰਦਾ ਨਹੀਂ ਪਾਉਣਾ ਚਾਹੀਦਾ, ਸਾਨੂੰ ਪ੍ਰਸ਼ਾਸਨ ਨਾਲ ਕੰਟੈਕਟ ਕਰਨਾ ਚਾਹੀਦਾ ਵੀ ਸਾਡਾ ਬੱਚਾ ਗਲਤ ਲਾਈਨ 'ਤੇ ਚਲਾ ਗਿਆ। ਲੇਕਿਨ ਅਸੀਂ ਮਾਂ ਪਿਓ ਪਰਦੇ ਪਾਉਂਦੇ ਹਾਂ, ਉਹਦੇ ਕਰਕੇ ਕੰਮ ਖਰਾਬ ਹੋ ਰਿਹਾ। ਬਾਕੀ ਮਾਨ ਸਾਹਿਬ ਦੀ ਜਿਹੜੀ ਸੋਚ ਆ ਨਸ਼ੇ ਪ੍ਰਤੀ, ਉਹ ਬਹੁਤ ਹੀ ਸੰਜੀਦਗਾ ਨੇ। ਜੇ ਕਿਸੇ ਐਸ ਐਸ ਪੀ ਜਾਂ ਐਸ ਐਚ ਓ ਨੂੰ ਜੇ ਉਹ ਸਸਪੈਂਡ ਕਰਨ ਲੱਗਿਆ ਇੱਕ ਮਿੰਟ ਲਾਉਂਦੇ ਨੇ, ਇਹ ਨਾਰਮਲ ਗੱਲ ਨਹੀਂ ਗਾ। ਉਹਦੇ 'ਤੇ ਉਹ ਪੂਰਾ ਕੰਮ ਕਰ ਰਹੇ ਨੇ ਤੇ ਮੈਨੂੰ ਲੱਗਦਾ ਕਿ ਅਗਲੇ ਸਾਲ ਡੇਢ ਸਾਲ 'ਚ ਇਹ ਪੂਰੀ ਸੰਜੀਦਗੀ ਨਾਲ ਨੱਥ ਪਏਗੀ ਉਹਦੇ 'ਤੇ।
ਇੱਕ ਬਾਜਵਾ ਸਾਹਿਬ, ਬੜਾ ਉੱਥੇ ਮੁੱਦਾ ਉੱਠਿਆ ਵੀ ਗੁਰਦਾਸਪੁਰ ਹਲਕੇ ਨਾਲ ਵਤੀਰਾ ਕਿਉਂ
ਨਹੀਂ, ਉਹ ਮੁੱਦਾ ਨਹੀਂ ਹੈ, ਵਤੀਰਾ ਨਹੀਂ ਹੈ। ਵੇਖੋ ਇੱਕ ਗੱਲ ਸੁਣੋ, ਇੱਕ ਪੂਰੇ ਪੰਜਾਬ 'ਚ ਤੇ ਇਹਨਾਂ ਗੱਲ ਇਹ ਛਿੜੀ ਵੀ ਗੁਰਦਾਸਪੁਰ ਤੇ ਅੰਮ੍ਰਿਤਸਰ 'ਚ ਫਰਕ ਕਿਉਂ? ਫਰਕ ਇਸ ਗੱਲ ਦਾ ਨਹੀਂਗਾ, ਕੰਮ ਦਾ ਨਹੀਂਗਾ ਫਰਕ, ਜਿਹੜਾ ਕੰਮ ਹੋ ਰਿਹਾ ਉਹ ਸੈਂਟਰਲੀ ਹੋ ਹੀ ਰਿਹਾ। ਹੁਣ ਪੂਰੇ ਪੰਜਾਬ 'ਚ ਹਨੇਰੀ ਚੱਲੀ ਤੇ ਗੁਰਦਾਸਪੁਰ ਵਾਲੇ ਡਟ ਗਏ ਵੀ ਨਹੀਂ, ਅਸੀਂ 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 ਆਪਣੇ ਸੰਘਰਸ਼ੀ ਹਾਂ, ਹੈ ਨਾ, ਹੈ ਨਾ। ਲੇਕਿਨ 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 ਕਾਰ ਨਹੀਂ ਨਹੀਂ ਹਾਂ, ਉਹ ਮੈਂ ਸਮਝ ਗਿਆ ਉਸੇ ਗੱਲ ਤੇ ਮੈਂ ਮੈਂ ਉਹੀ ਗੱਲ ਕਰਨਾ ਵੀ ਇਹਨਾਂ ਉਹਨੂੰ ਨਹੀਂ ਬਖਸ਼ਿਆ ਸੀ ਤੇ
ਆ ਵੇਖ ਲਓ, ਕਹਿੰਦੇ ਸੋਧਾ ਵੀ ਇੰਦਰਾ ਗਾਂਧੀ ਨੂੰ ਗੁਰਦਾਸ।
ਮੈਂ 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 ਸਹਿਮਤ ਹਾਂ। ਵੇਖੋ ਉਹਨਾਂ ਨੇ ਸਟੇਜ ਤੇ ਭਾਈ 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 ਸਾਹਿਬ ਦੀ ਗੱਲ ਕੀਤੀ, ਉਹਦੇ 'ਚ ਵੇਖੋ ਸੈਂਟਰ ਸਰਕਾਰ ਦਾ ਰੋਲ ਆ, ਐਨ ਐਸ ਏ ਸੈਂਟਰ ਸਰਕਾਰ ਲਾਉਂਦੀ ਆ, ਪੰਜਾਬ ਸਰਕਾਰ। ਹੁਣ ਵੇਖੋ ਡੀ ਜੀ ਪੀ ਨੂੰ ਲਾਇਆ ਸੈਂਟਰ ਸਰਕਾਰ ਨੇ, ਡੀ ਜੀ ਪੀ ਨੂੰ ਅਗਲਿਆਂ ਹੁਕਮ ਦਿੱਤਾ ਵੀ ਫੜ ਕੇ ਦਿਓ ਬਈ, ਅਗਲਿਆਂ ਦੂਜੀਆਂ ਸਰਕਾਰਾਂ ਦੂਜੀ ਬੀ ਐਸ ਐਫ ਆਰਮੀ ਵੀ ਉਹਨਾਂ ਲਾਤੀ। ਵੇਖੋ ਅੱਜ ਕਾਂਗਰਸ ਨੇ ਸਾਡੀ, ਜੇ ਅਸੀਂ ਗੱਲ ਕਰਦੇ ਹਾਂ ਸਿੱਖ ਕੌਮ ਦੀ, ਵੇਖੋ ਸਾਡੇ ਲੋਕ ਹੀ ਵਿਕੇ ਨੇ।
ਕਾਂਗਰਸ ਨੇ ਤੋਪਾਂ ਮੈਂ ਬੰਬ ਮਾਰ ਕੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਤੇ ਆਪਾਂ ਦੋ ਤਿੰਨ ਵਾਰ ਸਰਕਾਰ ਬਣਾਤੀ ਉਹਨਾਂ ਦੀ ਪੰਜਾਬ 'ਚ। ਫਿਰ ਇਹ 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 ਮੁੱਦੇ ਜਿਹੜੇ ਬੜੇ ਸੰਜੀਦਗਾ ਨੇ।
ਪਰ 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 ਬਾਜਵਾ ਸਾਹਿਬ, ਕਿਤੇ ਨਾ ਕਿਤੇ ਤਾਂ ਇੰਡੀਆ ਦਾ ਸਮਝੌਤਾ ਵੀ ਕਰ ਲਿਆ
ਬਾਜਵਾ ਸਾਹਿਬ ਗੱਲ ਕਹਿੰਦੇ ਆ, ਇੱਕ ਪੁਆਇੰਟ ਆ ਬਾਜਵਾ ਸਾਹਿਬ, ਬਾਜਵਾ ਸਾਹਿਬ ਨਹੀਂ, ਬਾਜਵਾ ਸਾਹਿਬ
ਨਹੀਂ, ਵੇਖੋ ਕਰ ਲਿਆ। ਮੈਂ ਤੁਹਾਨੂੰ ਮੈਂ ਹੁਣ ਇਹਨਾਂ ਨੇ ਬੀਜੇਪੀ ਨਾਲ ਨਹੀਂ ਕੀਤਾ, ਅਟਲ ਬਿਹਾਰੀ ਵਾਜਪਾਈ ਦੇ ਅਡਵਾਨੀ ਨੇ ਸਾਈਨ ਨਹੀਂ ਕਰਕੇ ਦਿੱਤੇ ਇੰਦਰਾ ਗਾਂਧੀ ਨੂੰ ਵੀ ਕਰੋ ਅਟੈਕ। ਵੇਖੋ ਇਹ ਇਹ ਮੌਕਾ ਅਕਾਲੀ ਦਲ ਦੀ ਸਰਕਾਰ ਜਦੋਂ ਆਈ, ਇਹਨਾਂ ਨੇ ਵੀ ਰਿਲਾਇੰਸ ਕੀਤਾ ਸੀ। ਵੇਖੋ ਜੇ ਤੁਸੀਂ ਕਹਿਣ ਦੇ ਜੇ ਵਨ ਰੈਂਕ ਵਨ ਪੈਨਸ਼ਨ ਦਾ ਮੁੱਦਾ ਹੱਲ ਕਿਵੇਂ ਹੋਏਗਾ, ਇਸੇ ਕਾਰਨ ਹੀ ਹੋਏਗਾ। ਜੇ ਸੈਂਟਰ 'ਚ ਮੰਨ ਲਓ ਆ ਜਾਂਦੇ ਤੇ ਤੇਰਾਂ ਜਣੇ ਵਕਤ ਤੇ ਪਾਉਣਗੇ ਵੀ ਸਾਡਾ ਵੀ ਮੁੱਦਾ ਪੰਜਾਬੀ ਵਾਸੀਆਂ ਵਾਸਤੇ ਸਭ ਤੋਂ ਵੱਧ ਐਕਸ ਸਰਵਿਸਮੈਨ ਪੰਜਾਬ 'ਚ ਨੇ।
ਜੇ ਤੇਰਾ ਮੁੱਦਾ ਤੇਰਾ ਕਰਦੇ ਮੁੱਦਾ ਕਰਦੇ ਆ ਤੇ ਅੱਗੇ ਤੁਹਾਡੇ ਫਿਰ ਕਾਂਗਰਸ ਵਾਲੀ ਭਾਈਵਾਲ ਆ।
ਵੇਖੋ ਉਹਨਾਂ ਤੇ ਦਬਾਅ ਪਾਉਣਗੇ, ਇਹੋ ਹੀ ਤੇ ਮੈਂ ਗੱਲ ਕਰ ਰਿਹਾ, ਉਹਨਾਂ ਤੇ ਦਬਾਅ ਪਾਉਣਗੇ। ਜੇ ਤੇਰਾਂ ਜੇ ਵੇਖੋ ਇੱਕ ਭਗਵੰਤ ਮਾਨ ਹੁੰਦਾ ਸੀ ਇਕੱਲਾ ਪਾਰਲੀਮੈਂਟ 'ਚ ਤੇ ਉਹ ਵਕਤ ਪਾਇਆ ਹੁੰਦਾ ਸੀ ਨਾ ਸਾਰਿਆਂ ਨੂੰ ਉਹਨੇ, ਤੇ ਜੇ ਤੇਰਾਂ ਚੱਲ ਗਏ, ਵੇਖੋ ਇੱਕ ਗੱਲ ਤੁਸੀਂ ਮੰਨੋ, ਬਾਕੀ ਸਾਰੇ ਬੁੱਢੇ ਬੰਦੇ ਬਜ਼ੁਰਗ ਖੜੇ ਆ, ਸਾਡੇ ਮੁੰਡੇ ਨੌਜਵਾਨ ਜਾ ਕੇ ਗੱਲ ਕਰ ਸਕਦੇ ਨੇ, ਜਿਹਨੂੰ ਮਰਜ਼ੀ ਤੁਸੀਂ ਫੜ ਸਕਦੇ ਜੇ, ਗੱਲ ਖੁੱਲ੍ਹ ਕੇ ਕਰ ਸਕਦੇ ਜੇ।
ਹਾਂਜੀ ਹਾਂਜੀ,
ਇਹਨਾਂ ਤੇ ਤੋੜ ਮਰੋੜ ਕੇ ਸਰਕਾਰਾਂ ਨੇ ਘੁਮਾ ਕੇ ਜਵਾਬ ਦੇਣਾ।
ਤੁਸੀਂ ਇੱਕ ਗੱਲ ਹੁਣੇ ਕਰ ਰਹੇ ਹੋ, ਇੱਕ ਮਿੰਟ, ਤੁਸੀਂ ਕੋਲੇ ਗੱਲ ਕਰ ਰਹੇ ਇੱਕ ਵੀ ਬਠਿੰਡੇ 'ਚ ਮਾਲਵੇ ਨੇਰੀ ਆਈ ਤੁਸੀਂ ਹੈ ਮਤਲਬ ਤੁਹਾਡੀ ਸਰਕਾਰ ਦਾ ਇੱਕ ਨਾਅਰਾ ਵਾ ਵੀ ਕੋਈ ਕੰਮ ਕਰੇ ਵੋਟ ਪਾਏ ਨਾ ਪਾਏ, ਪਰ ਅਸੀਂ ਉਹਨੂੰ ਹਰ ਇੱਕ ਨੂੰ ਇੱਕ ਹੀ ਮੰਨਾਂਗੇ। ਫਿਰ ਤੁਸੀਂ ਕਿਉਂ ਨਹੀਂ ਮੰਨ ਰਹੇ ਹੁਣ?
ਬਿਲਕੁਲ ਨਹੀਂ, ਕਿਉਂ ਕਿਹੜੀ ਗੱਲੋਂ ਨਹੀਂ ਮੰਨਿਆ ਦੱਸੋ?
ਤੁਸੀਂ ਹੁਣ ਉਹਨੇ ਕਿਹਾ ਤਾਂ ਹੁਣੇ ਤਾਂ ਕਿਹਾ ਵਾ ਵੀ ਉੱਥੇ ਹਨੇਰੀ ਸੀ, ਗੁਰਦਾਸਪੁਰ 'ਚ ਹਨੇਰੀ ਹੈ ਨਹੀਂ,
ਮੈਂ ਮੈਂ ਮੇਰੀ ਬੇਨਤੀ ਸੁਣੋ, ਵੇਖੋ ਨੇਰੀ, ਵੇਖੋ ਵੇਖੋ ਨੇਰੀ, ਮੈਂ ਸਰਕਾਰ ਦੀ ਗੱਲ ਕੀਤੀ, ਐਮਐਲਏ ਸੀਟਾਂ ਦੀ ਗੱਲ ਸੁਣੀ।
ਮਲਕੀਤ, ਬਹਿਸ ਕਰਨੀ ਆਪਾਂ। ਅੱਛਾ, ਇੱਕ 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 ਸੈਕਿੰਡ ਸਰ, ਨਹੀਂ, ਬਹਿਸ ਨਹੀਂ ਕਰਨੀ ਆਪਾਂ,
ਹੁਣ ਸੁਣੋ ਮੇਰੀ ਬੇਨਤੀ, ਤੁਸੀਂ ਕਹਿ ਰਹੇ ਹੋ ਨਾ ਵੀ ਕੰਮ ਨਹੀਂ, ਬਹਿਸ ਨਹੀਂ, ਉਹ ਬਹਿਸ ਨਹੀਂ ਭਰਾ ਆ।
ਵੈਸੇ ਨਹੀਂ ਹੈ।
ਅੱਛਾ ਬੇਨਤੀ ਇੱਦਾਂ, ਜੇ ਆਪਾਂ ਇਹ ਗੱਲ ਤੇ ਮਤਲਬ ਡਿਬੇਟ ਕਰੀਏ ਤਾਂ ਬੜੀ ਲੰਬੀ ਚੱਲ ਜਾਣੀ ਆ,
ਉਹ
ਹਾਂ ਹਾਂਜੀ,
ਉਹ ਉਹ ਉਹਦਾ ਆਪਾਂ ਨੂੰ ਬਹਿਸਣ ਦਾ ਫਾਇਦਾ ਨਹੀਂ।
ਚੀਜ਼ ਲੰਬੀ ਹੋ ਜਾਂਦੀ ਹੈ।
ਪਰ ਜੇ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਹੈ, ਵੇਖੋ ਜੇ ਤੁਹਾਡਾ ਬੱਚਾ ਕੈਨੇਡਾ ਚਲਾ ਗਿਆ, ਕੈਨੇਡਾ ਤੋਂ ਵਾਪਸ ਆ ਕੇ ਨੌਕਰੀ ਲੈ ਗਿਆ, ਉਹ ਵੀ ਇੱਕਦਮ ਮੇਰੇ ਪਿੰਡ ਲਾਗੇ ਪਿੰਡ ਆ, ਉਹ
ਠੀਕ ਹੈ, ਠੀਕ, ਉਹਦਾ ਉਹ ਨਹੀਂ ਸਮਝ
ਹੋਇਆ ਹੋਇਆ
ਕੈਨੇਡਾ ਤੋਂ ਮੁੰਡਾ, ਉਹਨੇ ਭਰਤੀ ਲਈ ਫਾਰਮ ਭਰੇ, ਏਐਸਆਈ ਉਹ ਸਿਲੈਕਟ ਹੋਇਆ ਤੇ ਉਹ ਕੈਨੇਡਾ ਛੱਡ ਕੇ ਆ ਗਿਆ।
ਹੋਇਆ ਪਤਾ ਸਰ।
ਆਖਰ ਕੋਈ ਤੇ ਰੀਜ਼ਨ ਹੈ ਯਾਰ।
ਅੱਛਾ ਸਰ, ਉਹਨੂੰ ਇਹ ਤਾਂ ਨਹੀਂ, ਬਾਜਵਾ ਜੀ,
ਫਰਕ ਵੇਖੋ ਦੋ ਸਾਲਾਂ ਦਾ ਤੇ ਸਤਾਰਾਂ ਸਾਲਾਂ ਦਾ ਕੰਪੈਰੀਜ਼ਨ।
ਇੱਕੋ ਦੱਸ ਦਿਓ, ਜੀਓ ਜੀਓ ਜੀ ਦਾ ਕਦੋਂ ਤੁਸੀਂ ਹੱਲ?
ਮੈਂ ਵੇਖੋ ਜੀਓ ਜੀ ਦਾ ਮੈਂ ਕੋਸ਼ਿਸ਼ ਕਰੂੰਗਾ ਮੈਂ ਮਿਲਾਪ ਕਰਾਉਣ ਦੀ ਵੀ ਕੀ ਕਾਰਨ ਸੀ, ਕਿਹੜੇ ਕਾਰਨਾਂ ਕਰਕੇ ਇਹ ਪ੍ਰੋਬਲਮ ਆ ਗਈ।
ਓਏ ਉਹ ਛੱਡੋ ਯਾਰ,
ਬਾਕੀ ਆਪਾਂ ਉਹਦੇ 'ਚ ਉਹਦੇ 'ਚ ਕੋਈ ਇਦਾਂ ਦੀ ਦੁਰਾਈ ਨਹੀਂ ਵੀ ਸਰਕਾਰ ਗੱਲ ਨਹੀਂ ਕਰੇਗੀ, ਕਰੇਗੀ, ਜ਼ਰੂਰ ਕਰੇਗੀ।
ਆਏ ਲੰਬੇ ਹੋ ਯਾਰ।
ਇਹ ਮਸਲਾ ਵੀ ਹੱਲ ਕਰ।
ਅੱਛਾ, ਇੱਕ ਸਵਾਲ ਹੈ ਨਿੱਕਾ ਜਿਹਾ ਸਰ, ਜਦੋਂ ਭਗਵੰਤ ਮਾਨ ਆਏ ਸੀ ਨਾ, ਉਹਨਾਂ ਨੇ ਬੜਾ ਸਾਫ਼ ਸੁਥਰਾ ਕਿਹਾ ਸੀ ਵੀ ਇਹ ਲੋਕਾਂ ਦੀ ਸਰਕਾਰ ਆ, ਕੋਈ ਧਰਨਾ ਨਹੀਂ ਲੱਗਿਆ ਕਰੂ।
ਹਾਂਜੀ ਹਾਂਜੀ ਹਾਂ ਬਿਲਕੁਲ।
ਔਰ ਹੁਣ ਤੁਸੀਂ ਅੱਜ ਦੇ ਹਾਲਾਤ ਵੇਖ ਲਓ ਵੀ ਕੋਈ ਜ਼ਿਲ੍ਹਾ ਹੀ ਇਹੋ ਜਿਹਾ ਨਹੀਂ, ਕੋਈ ਤਹਿਸੀਲ ਇਹੋ ਜਿਹੀ ਜਿੱਥੇ ਧਰਨਾ ਨਹੀਂ ਲੱਗਾ।
ਵੇਖੋ ਕਿਸਾਨਾਂ ਮੈਂ ਮੈਂ ਇਹਨਾਂ ਲਾਇਆ ਕਿਸਾਨਾਂ ਨੇ ਨਾ, ਕਿਸਾਨਾਂ ਦੀ ਮੁਸ਼ਕਲ ਵੇਖੋ ਸੈਂਟਰ ਸਰਕਾਰ ਨੇ ਹੱਲ ਕਰਨੀ ਆ।
ਇਹਦੇ ਬਾਰੇ ਕੀ ਕਹਿੰਦੇ?
ਜੇ ਤੁਸੀਂ ਕਹੋ ਵਨ ਰੈਂਕ ਵਨ ਪੈਨਸ਼ਨ ਕਿਵੇਂ ਕਰ ਕਿਵੇਂ ਕਿਵੇਂ ਭਗਵੰਤ ਮਾਨ ਦਵਾ ਸਕਦਾ? ਇਹ ਸਿਰਫ ਰੌਲਾ ਪਾ ਸਕਦਾ। ਤੇ ਉਹ ਕਹਿੰਦਾ ਵੇਖੋ
ਭਗਵੰਤ ਮਾਨ ਆਣ ਕੇ ਤੋੜ ਤੇ ਦਿੱਤੀ ਨਾ। ਮੈਂ ਤੇ ਸਿਰਫ ਧਰਨੇ ਦੀ ਗੱਲ ਕਰ ਰਿਹਾ, ਤੁਸੀਂ ਆਪ ਛੇੜੀ ਆ, ਤੁਸੀਂ ਆਪ ਛੇੜੀ ਆ।
ਵੇਖੋ ਮੈਂ ਧਰਨਿਆਂ ਦੀ ਵੇਖੋ ਮੇਰੀ ਗੱਲ ਸੁਣੋ, ਕਿੱਥੇ ਮਾਸਟਰ ਧਰਨਾ ਦੇ ਦੇ ਦਿਖਾਓ, ਕਿੱਥੇ ਵੇਖੋ ਭਾਜੀ, ਦੱਸੋ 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 ਦੱਸੋ।
ਦੇ ਦੇ ਕਿਉਂ ਨਹੀਂ ਦੇ? ਇੱਥੇ ਕੋਈ ਜਗ੍ਹਾ ਹੀ ਖਾਲੀ ਨਹੀਂ, ਕੋਈ ਜ਼ਿਲ੍ਹਾ ਹੀ ਖਾਲੀ ਨਹੀਂ ਜਿੱਥੇ ਧਰਨਾ ਨਹੀਂ ਲੱਗਾ। ਆਹ ਤੇ ਅਸੀਂ ਡਿਸਪਲਿਨ ਵਾਲੇ ਬੰਦੇ ਤੁਹਾਨੂੰ ਸਾਰੇ ਸੱਦ ਕੇ ਅਸੀਂ ਆਰਾਮ ਨਾਲ ਗੱਲ ਕਰ ਰਹੇ ਹਾਂ।
ਉਹ ਨਹੀਂ ਨਹੀਂ, ਨਾ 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 ਨਾ, ਮੈਨੂੰ ਦੱਸੋ ਆਰਾਮ ਨਾਲ ਨਹੀਂ, ਮੈਂ ਮੇਰੀ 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 ਬੇਨਤੀ ਸੁਣੋ ਫੌਜੀ ਸਾਹਿਬ, ਫੌਜੀ ਸਾਹਿਬ, ਮੈਨੂੰ ਪਤਾ ਉਹ ਸੈਂਟਰ ਸਰਕਾਰ ਲਈ ਲਾਇਆ, ਮੈਂ ਖੁਦ ਉੱਥੇ ਜਾ ਕੇ ਆਇਆ।
ਤੇ ਨਹੀਂ ਤੇ ਇਹ ਗੱਲ ਤੇ ਸਾਨੂੰ ਧਰਨਾ ਕਿਉਂ ਅਸੀਂ ਅਸੀਂ ਵੀਹ ਫਰਵਰੀ ਤੋਂ ਧਰਨਾ ਜੰਤਰ ਮੰਤਰ ਤੇ ਲਾਇਆ ਹੋਇਆ ਹਨਾ, ਪਰ ਅਸੀਂ ਤੁਸੀਂ ਹੁਣ ਸੈਂਟਰ ਤੁਹਾਡੇ ਜਾਣੇ ਨਾ ਬੰਦੇ ਇਹ ਚੌਵਾਂ ਵਿੱਚੋਂ ਇੱਕ ਜਾਣਾ, ਅਸੀਂ ਇਸ ਕਰਕੇ ਪਹਿਲਾਂ ਬੜੇ ਆਰਾਮ ਨਾਲ ਸ਼ਾਂਤੀ ਨਾਲ ਆਪਾਂ ਇਹ ਗੱਲ ਕਰ ਰਹੇ ਹਾਂ, ਕਿਉਂਕਿ ਇਹ ਕਿਤੇ ਨਾ ਕਿਤੇ ਕਮੀ ਹੈ ਨਾ,
ਜੇ ਜਾਣੇ ਆ ਤੇ ਤਰਫੱਲੂ ਪਾ ਦੇਣਗੇ ਸੈਂਟਰ 'ਚ ਜਾ ਕੇ, ਇਹ ਵੀ ਗੱਲ ਨਾਲ ਹੈ, ਰੌਲਾ ਪਾ ਦੇਣਗੇ ਸੈਂਟਰ 'ਚ, ਪਤਾ ਲੱਗ ਜਾਏਗਾ ਵੀ ਆਮ ਆਦਮੀ ਪਾਰਟੀ ਦੀ ਕੋਈ ਸਰਕਾਰ 'ਚ ਬੰਦੇ ਆਏ ਨੇ। ਵੇਖੋ ਕਮੀ, ਵੇਖੋ ਦੋ ਸਾਲ ਦੀ
ਪੰਜਾਬ ਸਰਕਾਰ 'ਚ ਕਮੀ ਨਹੀਂ ਹੈ ਜੀ, ਤੁਹਾਡੇ ਮੁੱਦੇ ਸਾਰੇ ਸੈਂਟਰ ਦੇ ਨੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ।
ਵੇਖੋ ਸੈਂਟਰ ਦੇ ਨੇ, ਇਹਦੇ 'ਚ ਪੰਜਾਬ ਕੀ ਕਰ ਸਕਦਾ? ਤੁਸੀਂ ਇੱਕ ਗੱਲ ਸੁਣੋ ਫੌਜੀ ਸਾਹਿਬ, ਮੈਂ ਤੁਹਾਡੀ ਗੱਲ 'ਚ
ਪਰ ਇਹਨਾਂ ਦੇ ਕੋ ਵਰਲਡ ਹੀ ਇਹ ਸਰਕਾਰ ਹੋਊਗੀ, ਪੰਜਾਬ ਦੀ ਹੋਊਗੀ, ਲੋਕਾਂ ਦੀ ਹੋਊਗੀ, ਆਮ
ਤੇ ਬਿਲਕੁਲ ਪੰਜਾਬ ਦੀ ਹੈ, ਲੋਕਾਂ ਦੀ ਹੈ।
ਪੰਜਾਬ ਦੀ ਆ।
ਦੀ ਹੋਊਗੀ, ਕਿਸੇ ਨੂੰ ਧਰਨਾ ਲਾਉਣ ਦੀ ਲੋੜ ਨਹੀਂ ਪਏਗੀ।
ਤੁਸੀਂ ਇੱਕ ਮੇਰੀ ਬੇਨਤੀ ਸੁਣੋ, ਨਹੀਂ ਨਹੀਂ ਮੈਨੂੰ ਦੱਸੋ ਕਿਹੜਾ ਮੁਲਾਜ਼ਮ, ਦੱਸੋ ਕੌਣ ਉਹ ਕਿਸਾਨ ਲਾ ਰਹੇ ਆ ਯਾਰ।
ਪਰ ਕੋਈ ਜ਼ਿਲ੍ਹਾ ਬਾਕੀ ਨਹੀਂ ਜਿੱਥੇ ਧਰਨਾ ਨਹੀਂ ਲੱਗਾ। ਏਵਨ ਸਾਬਕਾ ਸੈਨਿਕਾਂ ਨੂੰ ਦਿੱਲੀ ਜਾਣਾ ਪਿਆ,
ਵੇਖੋ ਉਹਦੇ 'ਚ ਦਿੱਲੀ, ਤੁਹਾਡੇ ਮੁੱਦੇ ਦਿੱਲੀ ਦੇ ਉੱਤੇ।
ਉਹ ਦਿੱਲੀ ਦੇ ਮੁੱਦੇ ਨੇ ਜੀ।
ਦਿੱਲੀ ਦਾ ਨਹੀਂ ਤੁਹਾਨੂੰ ਕਹਿੰਦੇ ਆ, ਇੱਥੇ ਦੇ ਕਹਿੰਦੇ ਆ,
ਤੁਹਾਨੂੰ ਫਿਰ ਇੱਕ ਨਹੀਂ ਇੱਕ ਮਿੰਟ, ਤੁਹਾਨੂੰ ਇਸ
ਫੌਜੀ ਸਾਹਿਬ ਤੁਸੀਂ ਸਮਝ ਹੀ ਨਹੀਂ ਰਹੇ ਗੱਲ ਨੂੰ।
ਸਮਝ ਰਹੇ ਮੈਂ ਗੱਲ,
ਇੱਕ ਚਲੋ that's all, ਤੁਸੀਂ ਤੁਸੀਂ
ਤੁਹਾਨੂੰ ਇਸ ਮੁੱਦੇ ਦੀ ਸਮਝ ਨਹੀਂ ਹੈਗੀ।
ਸਮਝ ਲੱਗਦਾ।
ਸਮਝੋ ਇਸ ਗੱਲ ਨੂੰ, ਸਮਝੋ।
ਚਲੋ ਕੋਈ ਨਹੀਂ, ਤੁਸੀਂ ਆਏ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਬਹੁਤ।
ਧਰਨਾ ਗੁਰਦਾਸਪੁਰ ਜ਼ਿਲ੍ਹੇ 'ਚ ਨਹੀਂ ਲਾ ਰਹੇ। Thank you, thank you.
ਸਨ ਗੁਰਦਾਸਪੁਰ ਜ਼ਿਲ੍ਹੇ ਦੇ ਪ੍ਰਧਾਨ ਬਾਜਵਾ ਸਾਹਿਬ, ਉਹਨਾਂ ਦੱਸਿਆ ਕਿ ਜਿਹੜੇ ਵੀ ਸਾਬਕਾ ਫੌਜੀਆਂ ਦੇ ਮੁੱਦੇ ਨੇ, ਜੇ ਅਸੀਂ ਤੇਰਾਂ ਜਿੱਤ ਕੇ ਜਾਵਾਂਗੇ ਤਾਂ ਉਹਨਾਂ ਦਾ ਜ਼ਰੂਰ ਉੱਥੇ ਹੱਲ ਕਰਾਵਾਂਗੇ। ਪੰਜਾਬ ਪ੍ਰਧਾਨ ਗੁਰਦੀਪ ਸਿੰਘ ਢਾਂਡਾ ਸਾਡੇ ਨਾਲ। ਜਨਾਬ, ਅੱਜ ਤੁਸੀਂ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਸੱਦੇ ਆ, ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਅੱਜ ਤੁਸੀਂ ਮਨਾਉਣ ਦੀ ਕੋਸ਼ਿਸ਼ ਕੀਤੀ ਹੈ?
ਅਸੀਂ ਜੀ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ, ਮੈਂ ਪੰਜਾਬ ਪ੍ਰਧਾਨ ਗੁਰਦੀਪ ਸਿੰਘ ਢਾਂਡਾ। ਸਾਡੇ ਵੱਲੋਂ ਇਹ ਕੋਸ਼ਿਸ਼ ਹੋਈ ਆ ਕਿ ਜੋ ਸਾਡੇ ਨਾਲ ਪਿਛਲੇ ਸਮੇਂ ਤੋਂ ਸਾਬਕਾ ਸੈਨਿਕਾਂ ਨਾਲ ਬੀਜੇਪੀ ਸਰਕਾਰ ਨੇ ਇੱਕ ਧੋਖਾ ਕੀਤਾ ਆ ਵਨ ਰੈਂਕ ਵਨ ਪੈਨਸ਼ਨ 'ਚ ਜਾਂ ਸਪਰਸ਼ 'ਚ ਜਾਂ ਅਗਨੀਵੀਰ ਦੀ ਸਕੀਮ ਲਿਆ ਕੇ ਦੇਸ਼ ਨੂੰ ਬਰਬਾਦੀ ਵੱਲ ਲੈ ਕੇ ਗਏ, ਉਹਨਾਂ ਵਿਸ਼ਿਆਂ 'ਤੇ ਅਸੀਂ ਲੋਕ ਸਭਾ ਦੀ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਤਾਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਸੀ ਕਿ ਲੋਕ ਸਭਾ ਦੇ ਉਮੀਦਵਾਰ ਹੀ ਸਾਡੇ ਨਾਲ ਬਹਿ ਕੇ ਕੈਂਡੀਡੇਟ ਜਿਹੜੇ ਆ ਉਹ ਇਸ ਚੀਜ਼ 'ਤੇ ਚਰਚਾ ਕਰਨ ਵੀ ਆਉਣ ਵਾਲੇ ਸਮੇਂ 'ਚ ਜੇ ਉਹਨਾਂ ਨੂੰ ਪਰਮਾਤਮਾ ਸੇਵਾ ਦਾ ਮੌਕਾ ਦਿੰਦਾ ਆ ਤਾਂ ਕੀ ਉਹ ਲੋਕ ਸਭਾ 'ਚ ਸਾਡੀ ਆਵਾਜ਼ ਨੂੰ ਬੁਲੰਦ ਕਰਨਗੇ। ਚਲੋ ਉਹਨਾਂ ਦੇ ਰੁਝੇਵੇਂ ਨਾ ਨਾ ਹੋਣ ਕਰਕੇ, ਰੁਝੇਵੇਂ ਹੋਣ ਕਰਕੇ ਉਹਨਾਂ ਨੇ ਆਪਣੇ ਗਾੜੀਓਂ ਨੁਮਾਇੰਦੇ ਭੇਜੇ ਆ। ਅਸੀਂ ਉਹਨਾਂ ਨੂੰ ਆਪਣੀ ਲਿਖਤੀ ਸਾਈਨ ਕਰਕੇ ਮੰਗਾਂ ਦਿੱਤੀਆਂ ਨੇ ਜੋ ਵੀ ਆ ਕਿ ਸਾਡੀਆਂ ਇਹ ਮੰਗਾਂ ਕਮ ਸੇ ਕਮ ਆਪਣੇ ਮੈਨੀਫੈਸਟੋ 'ਚ ਪਾਓ, ਕੱਲ੍ਹ ਨੂੰ ਤੁਸੀਂ ਜੇ ਉਹਦਾ ਲੋਕ ਸਭਾ 'ਚ ਜਾਂਦੇ ਜੋ ਤੇ ਸਾਡੇ ਮੁੱਦੇ ਵਨ ਰੈਂਕ ਵਨ ਦੇ, ਸਪਰਸ਼ ਦਾ, ਅਗਨੀਵੀਰ ਦਾ ਇਹ ਚੁੱਕਦੇ ਜੋ। ਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਇਹ ਜਿਹੜੀਆਂ ਮੰਗਾਂ ਤੁਹਾਡੀਆਂ।
ਲੱਗਦਾ
ਵੇਖੋ ਸਿਆਸੀ ਗੋਲੀ ਵੀ ਹੋ ਸਕਦੀ ਆ ਤੇ ਸਾਡਾ ਕੰਮ ਆ ਕਿ ਅਸੀਂ ਮਿਹਨਤ ਕਰਨੀ, ਆਪਣਾ ਰੌਲਾ ਪਾਉਣਾ, ਕਿਤੇ ਨਾ ਕਿਤੇ ਤੇ ਪਰਮਾਤਮਾ ਬੋੜੂਗਾ ਹੀ। ਮੈਨੂੰ ਤੇ ਲੱਗਦਾ ਕਿ ਗੋਲੀ ਵੀ ਹੋ ਸਕਦੀ ਆ ਜਿਹੜੇ ਜੋ ਆਪ ਹੀ ਜੀ ਆ, ਲੱਗਦਾ ਹੈ ਕਿ ਗੋਲੀ ਹੋ ਸਕਦੀ ਆ।
ਲੱਗਦਾ ਗੋਲੀ ਹੋ ਸਕਦੀ ਆ।
ਚਲੋ ਬੰਦੇ ਨੂੰ ਮਿਹਨਤ ਕਰਨੀ ਚਾਹੀਦੀ ਆ, ਉਸ ਵਾਸਤੇ ਬੜਾ ਦਵਾ ਕੇ ਗਏ ਆ, ਹੁਣ ਉਹੋ ਹੀ ਜਾਣਦੇ ਨੇ ਜਾਂ ਪਰਮਾਤਮਾ ਜਾਣਦਾ ਜੀ।
ਠੀਕ ਹੈ, ਇਹ ਸਨ ਸਾਬਕਾ ਫੌਜੀਆਂ ਦੇ ਪੰਜਾਬ ਪ੍ਰਧਾਨ ਜਿਹਨਾਂ ਦੱਸਿਆ ਵੀ ਹੋ ਸਕਦਾ ਗੋਲੀ ਵੀ ਹੋ ਸਕਦੀ ਆ ਕਿ ਜਾਂ ਵਾਅਦਾ ਪੂਰਾ ਹੁੰਦਾ ਆ, ਆਉਣ ਵਾਲਾ ਸਮਾਂ ਹੀ ਦੱਸੂਗਾ। ਸਟੇਜ ਤੇ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਮੁੱਦਾ ਚੁੱਕਿਆ, ਕੀ ਲੱਗਦਾ ਕਿ ਲੋਕਾਂ ਦੇ ਅੰਦਰ ਭਾਈ ਅੰਮ੍ਰਿਤਪਾਲ ਸਿੰਘ ਨਾਲ ਹਮਦਰਦੀ ਹੈ?
ਮੈਂ ਤੇ ਮੇਰੇ ਤੇ ਮਨ ਇਹ ਕਹਿੰਦਾ ਵੀ ਜੇ ਕਿਤੇ ਅੰਮ੍ਰਿਤਪਾਲ ਵੱਲੋਂ ਸਾਰੇ ਪੰਜਾਬ ਦੇ ਵਿੱਚ ਆਪਣੇ ਨੁਮਾਇੰਦੇ ਖਿਲਾਰੇ ਗਏ ਹੁੰਦੇ, ਸਾਰੇ ਜੇਲ੍ਹ ਵਾਲੇ ਜਿਹੜੇ ਨੇ ਉਹ ਸਾਰੇ ਹੀ ਬਣ ਜਾਣੇ ਸੀ। ਇੱਕ ਵੀ ਬੰਦਾ ਜਿਹੜਾ ਉਹ ਨਹੀਂ ਹਾਰ ਸਕਦਾ, ਕਿਉਂਕਿ ਸਾਰੀ ਹੀ ਜਿਹੜੀ ਕੌਮ ਆ ਜਾਂ ਸਾਰੇ ਜੋ ਪੰਜਾਬ ਦੇ ਇਕੱਲੀ ਕੌਮ ਨਹੀਂ, ਸਿੱਖ ਕੌਮ ਨਹੀਂ, ਬਾਕੀ ਲੋਕ ਵੀ ਇਹ ਸਮਝਦੇ ਨੇ ਵੀ ਅੰਮ੍ਰਿਤਪਾਲ ਨਾਲ ਬਹੁਤ ਗਲਤ ਕੀਤਾ ਗਿਆ।
ਪਰ ਜਿੱਦਾਂ ਭਾਈ ਸਿਮਰਨਜੀਤ ਸਿੰਘ ਮਾਨ ਨੇ ਤੇ ਬੰਦੇ ਖਿਲਾਰੇ ਆ ਕਿ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਖਲੋਤੇ ਨੇ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨੀ ਚਾਹੀਦੀ, ਜਿੱਥੇ ਪੰਥਕ ਦੂਜਾ ਮੁੱਦਾ ਬੈਠਾ ਉੱਥੇ ਵੀ ਉਹਦੀ ਚਾਹੀਦੀ।
ਇਹ ਅਮਰ ਭਾਈ ਸਿਮਰਨਜੀਤ ਸਿੰਘ ਮਾਨ ਨੇ ਨਾ, ਉਹਨਾਂ ਨਾਲ ਲੋਕਾਂ ਦੇ ਕੁਝ ਮਤਭੇਦ ਵੀ ਹੈਗੇ ਨੇ, ਕਿਉਂਕਿ ਉਹ ਜਦੋਂ ਤੋਂ ਵਿਚਾਰੇ ਕਈ ਗੱਲਾਂ ਉਹਨਾਂ ਨੇ ਐਸੀਆਂ ਵੀ ਕੀਤੀਆਂ ਜਿਹਦੇ ਕਰਕੇ ਸਿੱਖ ਕੌਮ 'ਤੇ ਚਾਹੇ ਮੰਨ ਜਾਏਗੀ, ਜੋ ਕਹਿ ਦਿੰਦੇ ਜੀ ਪਾਕਿਸਤਾਨ ਨਾਲ ਇਉਂ ਹੋ ਜਾਣਾ ਚਾਹੀਦਾ, ਫਲਾਣੇ ਨਾਲ ਹੋ ਜਾਣਾ, ਉਹ ਵਿੱਚ ਗਲਤ ਬਿਆਨ ਵੀ ਦੇ ਜਾਂਦੇ ਨੇ। ਉਹਦੇ ਕਰਕੇ ਜਿਹੜੇ ਲੋਕ ਨੇ ਦੂਸਰੀਆਂ ਕੌਮਾਂ ਨੇ ਜਿਹੜੀਆਂ ਉਹ ਉਹਨਾਂ ਦੇ ਖਿਲਾਫ ਹੋ ਜਾਂਦੀਆਂ।
ਪਰ ਕਿਤੇ ਨਾ ਕਿਤੇ ਸਾਡੇ ਇਹੋ ਹੀ ਵਖਰੇਵੇਂ ਰਹਿ ਜਾਂਦੇ ਆ ਪੰਥ ਦੇ, ਕਿਉਂ ਜਦੋਂ ਸਿਮਰਨਜੀਤ ਮਾਨ ਅੰਦਰ ਸੀ ਤੇ ਉਹਨਾਂ ਨੂੰ ਵੀ ਖਡੂਰ ਸਾਹਿਬ ਹਲਕੇ ਨੇ ਜਿਤਾ ਕੇ ਬਾਹਰ ਕੱਢਿਆ।
ਹਾਂਜੀ ਹਾਂਜੀ।
ਜੇ ਭਾਈ ਅੰਮ੍ਰਿਤਪਾਲ ਸਿੰਘ ਜਿੱਤਦੇ ਬਾਹਰ ਆਉਂਦੇ ਕਿਤੇ ਉਹਨਾਂ ਦੇ ਵੀ ਇੱਦਾਂ ਦਾ ਨਾ ਹੋ ਜਾਵੇ ਕਿ ਮੁੜ ਕੇ ਬਾਅਦ ਦੇ ਵਿੱਚ ਜਿੱਦਾਂ ਤੁਸੀਂ ਸਵਾਲ ਕੀਤਾ ਵੀ ਪੰਥਕ ਦਾ।
ਜੇ ਅੰਮ੍ਰਿਤਪਾਲ ਸਿੰਘ ਦੀ ਗੱਲ ਇਹ ਹੈ ਨਾ, ਅੰਮ੍ਰਿਤਪਾਲ ਸਿੰਘ ਨੇ ਤੇ ਕੋਈ ਮੁੱਦਾ ਹੀ ਉਹਦੇ ਉਹਦੇ ਤੇ ਕਾਰਨ ਹੀ ਇੱਕ ਅੰਮ੍ਰਿਤ ਛਕੋ, ਨੰਬਰ ਦੋ ਤੇ ਨਸ਼ੇ ਛੱਡੋ, ਹੋਰ ਤੇ ਕੋਈ ਮੁੱਦਾ ਹੀ ਨਹੀਂ। ਦੂਸਰੀ ਤਾਂ ਗੱਲ ਹੀ ਕੋਈ ਨਹੀਂ ਕਰਦੇ, ਅਤੇ ਇਹਨਾਂ ਗੱਲਾਂ ਕਰਕੇ ਉਹਨਾਂ ਨੂੰ ਅੰਦਰ ਦੇ ਦਿੱਤਾ ਗਿਆ। ਭਾਈ ਭਾਈ ਸਿਮਰਨਜੀਤ ਸਿੰਘ ਮਾਨ ਨੇ ਉਹਨਾਂ ਨੇ ਤੇ ਉਹਦੇ ਲਈ ਅਸਤੀਫਾ ਦਿੱਤਾ ਜਦੋਂ ਦਰਬਾਰ ਸਾਹਿਬ 'ਤੇ ਅਟੈਕ ਹੋਇਆ ਜਾਂ ਸਿੱਖਾਂ ਨਾਲ ਗਲਤ ਹੋਇਆ, ਉਹਦੇ ਕਰਕੇ ਉਹਨਾਂ ਅਸਤੀਫਾ ਦਿੱਤਾ।
ਜਦੋਂ ਤੁਸੀਂ ਮੁੱਦਾ ਚੁੱਕਿਆ ਤੇ ਥੱਲੇ ਕੋ ਵਿਰੋਧ ਵੀ ਹੋਇਆ, ਕੀ ਲੱਗਦਾ ਕਿ ਇੱਦਾਂ ਅਸੀਂ ਸਿੱਖ ਕੌਮ ਜਿੱਤ ਪਾਊ?
ਜਿਹੜੇ ਕੋਈ ਵੀ ਨੇ ਨਾ, ਆਪਾਂ ਜਿਹੜੀ ਪਾਰਟੀ ਨਾਲ ਜੁੜੇ ਹੁੰਦੇ ਹਾਂ, ਇਹ ਸਾਰਾ ਦਾ ਸਾਰਾ ਤੁਹਾਨੂੰ ਪਤਾ ਹੀ ਵੀ ਕਿਹਦੇ 'ਤੇ ਜਾ ਰਿਹਾ ਸੀ, ਆਮ ਆਦਮੀ ਪਾਰਟੀ ਜਾ ਰਿਹਾ ਸੀ। ਆਮ ਆਦਮੀ ਪਾ ਪਾਰਟੀ ਦੇ ਜੋ ਦਾੜ੍ਹੀਆਂ 'ਤੇ ਰੱਖੀਆਂ ਹੁੰਦੀਆਂ ਨੇ, ਪਰ ਉਹ ਮਨੋਂ ਸਿੱਖ ਨਹੀਂ ਹੁੰਦੇ। ਸਾਰੇ ਲੋਕ ਮਨੋਂ ਸਿੱਖ ਨਹੀਂ ਹੁੰਦੇ। ਦਾੜ੍ਹੀ ਰੱਖਣਾ ਕੋਈ ਸਿੱਖ ਨਹੀਂ ਬਣ ਜਾਂਦਾ। ਸਿੱਖਾਂ ਦਾ ਦਰਦ ਰੱਖਣ ਵਾਲਾ ਸਿੱਖ ਹੋ ਸਕਦਾ, ਜਿਹੜਾ ਮਨੋਂ ਸਿੱਖ ਨਹੀਂ। ਮਨੋਂ ਭਾਵੇਂ ਸਾਡੇ ਕੋਲ ਚਾਰ ਬੱਜਰ ਕੈਤਾਂ ਨੇ, ਇੱਥੇ ਬੜੇ ਲੋਕ ਨੇ ਜਿਹੜੇ ਚਾਰ ਬੱਜਰ ਕੈਤਾਂ ਕਰੀ ਫਿਰਦੇ ਨੇ, ਉਹ ਤਾਂ ਸਿੱਖ ਹੀ ਨਹੀਂ ਹੁੰਦਾ। ਜਿਹਨੇ ਦਾੜ੍ਹੀ ਕੱਟੀ ਹੈ ਉਹ ਸਿੱਖ ਹੀ ਨਹੀਂ ਹੈਗਾ। ਦਾੜ੍ਹੀ ਕੱਟੀ ਵਾਲੇ ਵੀ ਸਿੱਖ ਆਪਣੇ ਆਪ ਨੂੰ ਕਹਾਉਂਦੇ ਨੇ, ਦਰਦ ਵੀ ਬੜਾ ਰੱਖਦੇ ਨੇ। ਜਿਹਦੇ ਮਨ ਦੇ ਅੰਦਰ ਸਿੱਖ ਕੌਮ ਦਾ ਦਰਦ ਹੀ ਨਹੀਂ, ਉਹ ਸਿੱਖ ਕਾਹਦਾ?
ਇਹਨਾਂ ਦੇ ਅੰਦਰ ਦਰਦ ਨਹੀਂ ਹੈਗਾ,
ਉਹਨਾਂ ਦੇ ਅੰਦਰ ਸਿੱਖ ਕੌਮ ਦਾ ਦਰਦ ਨਹੀਂ ਹੈਗਾ। ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ 'ਤੇ ਵੀ ਕੁਛ ਐਸੇ ਵੀ ਹੋਏ ਜੇ ਜਿਹੜੇ ਉਦੋਂ ਮਝੈਲੀਏ ਸਿੱਖ ਜਿਹੜੇ ਸੀ ਉਹ ਇੱਕ ਵਾਰੀ ਚਲੇ ਗਏ ਸੀ, ਉੱਥੇ ਬੇਦਾਵਾ ਲਿਖ ਕੇ ਦੇ ਗਏ, ਮੁੜ ਕੇ ਆਣ ਕੇ ਆਪੇ ਪੜਵਾਇਆ। ਆਉਣਾ ਇਹਨਾਂ ਨੇ ਵੀ ਅਖੀਰ ਨੂੰ ਉੱਥੇ ਹੀ।
ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਵਾਹਿਗੁਰੂ।
ਮੈਂ ਜਸਦੀਪ ਢਿੱਲੋਂ, ਕੈਮਰਾਮੈਨ ਸੁਖਬੀਰ ਸਿੱਧੂ ਨਾਲ ਕਾਲਾ ਅਫਗਾਨਾ।